ਹਾਂਜੀ, ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਹੈ ਜੀ? ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਤੇ ਅੱਜ ਖੜੇ ਹਾਂ ਜੀ ਅਸੀਂ ਪਿੰਡ ਦੌਧਰ ਦੇ ਵਿੱਚ, ਆਪਣੇ ਪਿੰਡ ਦੇ ਵਿੱਚ, ਜ਼ਿਲ੍ਹਾ ਮੋਗਾ। ਤੇ ਆਹ ਬਾਈ ਕੋਲੇ ਬਲੈਰੋ ਗੱਡੀ ਹੈ ਜੀ, ਇਹ ਗੱਡੀ ਸੇਲ ਆ ਜੀ। ਤੇ ਕੰਡੀਸ਼ਨ ਇੱਕ ਵਾਰੀ ਤੁਸੀਂ ਦੇਖ ਸਕਦੇ ਹੋ ਜੀ। ਚਾਰੇ ਟਾਇਰ ਨਵੇਂ ਹਨਾ ਵੀਰੇ?
ਪੰਜੇ।
ਹਾਂ, ਪੰਜੇ ਟਾਇਰ ਸਟਿੱਪਣੀ ਨਾਲ।
ਹਾਂ ਹਾਂ, ਸਟਿੱਪਨੀ ਪੰਜੇ ਲਾਏ ਆ।
ਠੀਕ ਆ, ਠੀਕ ਆ, ਪੰਜੇ ਲਾਏ ਆ। ਇਹ ਵੀ ਕੰਡੀਸ਼ਨ ਦੇਖ ਸਕਦੇ ਹੋ ਮਿੱਤਰੋ, ਲਾਏ ਜਮਾਂ ਬਿਲਕੁਲ ਨਵੇਂ ਪਏ ਆ। ਤੇ ਬਾਕੀ ਰੰਗ ਰੋਗਣ ਵੀ ਪੂਰਾ ਵਧੀਆ ਪਿਆ ਜੀ। ਕਿਸੇ ਪਾਸੇ ਟੱਚਿੰਗ ਤਾਂ ਨਹੀਂ ਵੀਰੇ?
ਬੰਪਰ ਉੱਪਰ ਦੀ ਮਾੜੀ ਮੋਟੀ ਹੋਊ ਨਹੀਂ।
ਬੰਪਰ ਬੰਪਰ ਦੀ ਆ, ਬਾਕੀ ਸਾਰਾ ਰੀਜਨਲ ਵਾਲਾ ਪੇਂਟ ਆ।
ਹਾਂ, ਮਾੜਾ ਮੋਟਾ, ਬਾਕੀ ਸਾਰਾ ਰੀਜਨਲ।
ਠੀਕ ਆ, ਠੀਕ ਆ, ਨਵੀਂ ਬੈਟਰੀ ਆ।
ਨਵੀਂ ਬੈਟਰੀ ਆ ਜਮਾ। ਹਾਂ,
ਠੀਕ ਆ, ਠੀਕ ਆ। ਤੇ ਇੰਜਨ ਉਂਜਨ ਵੀਰੇ? ਇੰਜਨ ਗੇਅਰ ਫੁੱਲ ਗਾਰੰਟੀ ਆ।
ਇੰਜਨ ਪੂਰਾ ਵਧੀਆ ਬਾਈ, ਪੂਰਾ ਵਧੀਆ ਚੱਲਦਾ। ਹਾਂ, ਨੌ ਮਾਡਲ ਦਾ ਟਰਬੋ ਵਾਲਾ ਰੱਖਿਆ ਇੰਜਨ ਵਿੱਚ।
ਠੀਕ ਆ, ਟਰਬੋ ਵਾਲਾ ਇੰਜਨ ਆ।
ਹਾਂ, ਉਹ ਤੈਨੂੰ ਹੀਟਰ ਵਾਲਾ ਆਉਂਦਾ ਦੋ ਹਜ਼ਾਰ ਦੋ ਚ ਤਾਂ।
ਠੀਕ ਠੀਕ ਆ, ਠੀਕ ਆ ਵੀਰੇ।
ਹਾਂ,
ਤੇ ਲੀਕੇਜ ਤਾਂ ਨਹੀਂ ਹੈਗੀ ਕਿਸੇ ਪਾਸੇ ਗੱਡੀ ਦੀ?
ਨਾ ਨਾ ਬਾਈ, ਜਮੀ ਨਹੀਂ, ਪੂਰੀ ਵਧੀਆ ਚੱਲਦੀ ਆ।
ਹੈ ਮਾੜਾ ਖੋਲ ਕੇ ਦਿਖਾ ਦੇਗਾ ਵੀਰੇ?
ਨਾ ਨਾ ਬਾਈ।
ਆ ਮੂਹਰੋਂ ਇੰਜਨ ਉਂਜਨ ਦਿਖਾ ਦੇ।
ਹਾਂ, ਬੋਨਟ ਦੇ
ਆਹ ਦੇਖ ਸਕਦੇ ਹੋ ਮਿੱਤਰੋ, ਤੁਹਾਨੂੰ ਨਿਗਾਹ ਮਰਾਵਾਂ ਇਕੱਲੀ ਇਕੱਲੀ ਚੀਜ਼ ਤੇ, ਕਿਸੇ ਪਾਸੇ ਵੀ ਖੁੱਲੀ ਨਹੀਂ ਗੱਡੀ, ਸਾਰੀ ਗੱਡੀ ਰੀਜਨਲ ਆ ਜੀ। ਬਾਕੀ ਟਾਇਰ ਨਵੇਂ ਆ ਜੀ ਪੰਜੇ, ਤੇ ਲਾਏ ਲੋਏ ਪਏ ਆ ਜੀ, ਪੂਰਾ ਕੋਕਾ ਪੀਸ ਆ ਜੀ, ਪੰਜੇ ਹੀ ਲਾਏ ਆ ਨਾਲ।
ਪੰਜੇ ਲਾਏ ਆ।
ਤੇ ਬੰਪਰ ਦੀ ਥੋੜੀ ਹੈਗੀ ਆ ਪੇਂਟ ਦੀ, ਤੇ ਬਾਕੀ ਸਾਰਾ ਰੀਜਨਲ ਪੇਂਟ ਆ।
ਵੀ ਆਈ ਪੀ ਨੰਬਰ ਆ ਬਾਈ।
ਵੀ ਆਈ ਪੀ ਨੰਬਰ ਆ ਜੀ, ਦੇਖ ਸਕਦੇ ਹੋ ਤੁਸੀਂ। ਨੰਬਰ ਬਹੁਤ ਘੈਂਟ ਆ ਬਈ, ਹਨਾ?
ਹਾਂ, ਜਾਂ ਊਂ ਹੋਵੇ ਤਾਂ ਪੰਜਾਹ ਹਜ਼ਾਰ ਦਾ ਅਗਲਾ ਨੰਬਰ ਹੀ ਆ।
ਹਾਂ, ਪੰਜਾਹ ਹਜ਼ਾਰ ਦਾ ਨੰਬਰ ਹੀ ਆ ਬਿਲਕੁਲ ਬਈ। ਤੇ ਆਹ ਦੇਖ ਸਕਦੇ ਹੋ ਮਤਲਬ ਤੁਸੀਂ, ਕਿਸੇ ਪਾਸੇ ਵੀ ਗੱਡੀ ਖੁੱਲੀ ਨਹੀਂ, ਬੈਟਰੀ ਨਵੀਂ ਹੈ ਨਾ ਬਾਈ?
ਜਮਾ ਨਵੀਂ ਬੈਟਰੀ, ਜਮਾ ਨਵੀਂ ਬੈਟਰੀ ਆ ਬਾਈ।
ਜਮਾਂ ਨਵੀਂ ਬੈਟਰੀ ਹੈ, ਦੇਖ ਸਕਦੇ ਹੋ ਤੁਸੀਂ। ਇੰਜਨ ਉਂਜਨ ਬਿਲਕੁਲ ਓਕੇ ਪਿਆ ਜੀ, ਕਿਸੇ ਪਾਸੇ ਵੀ ਖੁੱਲਿਆ ਨਹੀਂ ਹੈਗਾ। ਤੇ ਲਾ ਦੇ ਵੀਰੇ। ਤੇ ਬਾਕੀ ਬੈਕ ਸਾਈਡ ਵੀ ਨਿਗਾਹ ਮਰਵਾਉਣੇ, ਅੰਦਰ ਵੀ ਦਿਖਾਵਾਂਗੇ ਤੁਹਾਨੂੰ। ਤੇ ਐਂਡ ਤੇ ਬਾਈ ਦਾ ਨੰਬਰ ਵੀ ਬੋਲਾਂਗੇ, ਆਹ ਦੇਖ ਸਕਦੇ ਹੋ ਤੁਸੀਂ। ਤੇ ਸ਼ੀਟਾਂ ਸ਼ੂਟਾਂ ਬਿਲਕੁਲ ਸਾਫ਼ ਪਈਆਂ। ਸ਼ੀਟਾਂ ਸ਼ੂਟਾਂ ਪਹਿਲਾਂ ਵੀ ਵੀਰੇ ਆ ਕਵਰ ਕਵਰ ਤਾਂ ਨਹੀਂ ਪਵਾਇਆ?
ਨਹੀਂ ਨਹੀਂ, ਆ ਹੁਣੇ ਪਵਾਇਆ ਬਾਈ ਆਪਾਂ, ਹੋ ਗਏ ਬਸ ਛੇ ਕੁ ਮਹੀਨੇ ਹੋਏ ਆ।
ਅੱਛਾ, ਕਵਰ ਪਵਾਇਆ। ਠੀਕ ਆ, ਠੀਕ ਆ, ਠੀਕ ਆ।
ਹਾਂ,
ਆਹ ਦੇਖ ਸਕਦੇ ਹੋ ਮਿੱਤਰੋ, ਟਾਇਰਾਂ ਦੀ ਕੰਡੀਸ਼ਨ ਪਿੱਛੇ ਵੀ ਦੇਖ ਸਕਦੇ ਹੋ ਤੁਸੀਂ, ਬਿਲਕੁਲ ਨਵੇਂ ਟਾਇਰ ਆ ਜੀ। ਤੇ ਪੰਜਾਬ ਨੰਬਰ ਆ ਗੱਡੀ। ਤੇ ਕਿੰਨਾ ਮਾਡਲ ਆ ਵੀਰੇ?
ਇਹ ਦੋ ਹਜ਼ਾਰ ਦੋ ਮਾਡਲ ਆ ਬਾਈ।
ਦੋ ਹਜ਼ਾਰ ਦੋ ਮਾਡਲ ਆ।
ਹਾਂ,
ਠੀਕ ਆ। ਕਿੰਨੀ ਡਿਮਾਂਡ ਦੱਸਿਆ ਵੀਰੇ?
ਬਾਅਦ ਦੇ ਦਾਂਗੇ ਇੱਕ ਪੱਚੀ ਦੀ ਬਾਈ।
ਇੱਕ ਪੱਚੀ ਦੀ।
ਹਾਂ,
ਠੀਕ ਆ, ਠੀਕ ਆ। ਦੇਖੋ ਮਿੱਤਰੋ, ਦੇਖ ਸਕਦੇ ਹੋ ਤੁਸੀਂ ਦੇਖ।
ਕਰ ਲਾਂਗੇ ਮਾਨਤਾਨ, ਕੋਈ ਚੱਕਰ ਨਹੀਂ।
ਠੀਕ ਆ, ਜਿਹੜਾ ਆਪਣੀ ਵੀਡੀਓ ਦੇਖ ਕੇ ਸ਼ੇਅਰ ਕਰਕੇ ਵੀਰੇ ਮਾਣ ਤਾਨ ਕਰਾਂਗੇ ਫੁੱਲ।
ਹਾਂ, ਪੂਰਾ ਮਾਨਤਾਨ ਕਰਾਂਗੇ। ਹਾਂ, ਪੂਰਾ ਬਾਈ, ਪੂਰਾ।
ਠੀਕ ਆ, ਠੀਕ ਆ। ਲਓ ਵੀ ਮਿੱਤਰੋ, ਜਿਹੜਾ ਆਪਣੀ ਵੀਡੀਓ ਸ਼ੇਅਰ ਕਰਕੇ ਆਊਗਾ ਉਹਦਾ ਫੁੱਲ ਮਾਣ ਤਾਨ ਕੀਤਾ ਜਾਊਗਾ ਜੀ। ਬਾਕੀ ਟਾਇਰ ਟੱਪਾ ਦੇਖ ਸਕਦੇ ਹੋ ਤੁਸੀਂ, ਬਿਲਕੁਲ ਟਾਇਰ ਨਵੇਂ ਆ ਜੀ, ਦੇਖ ਸਕਦੇ ਹੋ। ਗੁੱਡੀਆਂ ਗੁੱਡੀਆਂ ਬਿਲਕੁਲ ਨਵੀਆਂ ਪਈਆਂ ਜੀ, ਕਿਸੇ ਪਾਸੇ ਵੀ ਘਸੇ ਨਹੀਂ ਗੇ।
ਸਟਿੱਪਣੀ ਤਾਂ ਬਾਈ ਇਹ ਲਾਈ ਹੋਈ ਨਹੀਂ, ਉਹ ਤਾਂ ਜਮਾ ਉਵੇਂ ਪਈ ਆ।
ਅੱਛਾ, ਸਟਿੱਪਣੀ ਲਾਈ ਨਹੀਂ?
ਨਾ, ਉਵੇਂ ਪਈ ਆ ਜਮਾ।
ਠੀਕ ਆ, ਠੀਕ ਆ।
ਹਾਂ
ਤੇ ਆਹ ਦੇਖ ਸਕਦੇ ਹੋ ਮਿੱਤਰੋ, ਅਗਲੇ ਟਾਇਰ ਵੀ ਤੁਸੀਂ ਦੇਖ ਸਕਦੇ ਹੋ। ਬਾਕੀ ਇੰਜਨ ਗੇਅਰ ਵੀ ਤੁਹਾਨੂੰ ਦਿਖਾਤਾ ਜੀ, ਇੰਜਨ ਗੇਅਰ ਦੀ ਫੁੱਲ ਗਾਰੰਟੀ ਆ। ਸਾਰੀ ਰੀਜਨਲ ਗੱਡੀ ਆ ਜੀ, ਕੱਲਾ ਬੰਪਰ ਪੇਂਟ ਹੋਇਆ, ਬਾਕੀ ਸਾਰਾ ਰੀਜਨਲ ਪੇਂਟ ਆ। ਦੋ ਹਜ਼ਾਰ ਦੋ ਮਾਡਲ ਆ ਜੀ। ਜੇ ਕਾਗਜ਼ ਪੱਤਰ ਵੀਰੇ ਓਕੇ ਆ ਸਾਰੇ, ਕੋਈ ਕੰਪਲੇਂਟ ਤਾਂ ਨਹੀਂ ਹੈਗੀ?
ਹਾਂ, ਸਾਰੇ ਓਕੇ ਆ ਬਾਈ। ਹਾਂ ਹਾਂ ਹਾਂ, ਨਾ ਨਾ ਬਾਈ, ਜਮੀ ਨਹੀਂ।
ਠੀਕ ਆ।
ਕੱਲ ਨੂੰ ਆਏ ਨਾ ਅਗਲਾ ਕਹਦੇ ਆ ਕੇ ਵੀ ਹਨਾ, ਲਾਂਭੇ ਵਾਲੀ ਗੱਲ ਨਹੀਂ ਕੋਈ।
ਨਹੀਂ ਨਹੀਂ ਬਾਈ। ਹਾਂ ਹਾਂ। ਨਹੀਂ ਨਹੀਂ, ਲਾਂਭੇ ਵਾਲੀ ਗੱਲ ਕੋਈ ਨਹੀਂ, ਪੂਰੀ ਵਧੀਆ ਚੱਲਦੀ ਆ, ਆਪਣੀ ਗਾਰੰਟੀ ਆ।
ਠੀਕ ਆ ਠੀਕ ਆ ਠੀਕ ਆ। ਬਾਕੀ ਮਾਣ ਤਾਨ ਕਰੋਗੇ ਆਪਣੀ ਵੀਡੀਓ ਜਿਹੜਾ ਦੇਖ ਕੇ ਆਊਗਾ।
ਹਾਂ, ਮਾਨਤਨ ਕਰ। ਹਾਂ ਹਾਂ, ਪੂਰਾ।
ਠੀਕ ਆ ਠੀਕ ਆ। ਲਓ ਵੀ ਮਿੱਤਰੋ, ਵੀਡੀਓ ਸ਼ੇਅਰ ਕਰ ਦਿਓ ਦੱਬ ਕੇ, ਤੇ ਨੰਬਰ ਬੋਲ ਦੇ ਵੀਰੇ।
ਨੱਬੇ ਪੰਜ ਪੈਂਹਠ ਛਿਆਲੀ ਅੱਠ ਛਿਆਲੀ ਅੱਠ ਬਾਹਠ।
ਨੱਬੇ ਪੰਜ ਪੈਂਹਠ ਛਿਆਲੀ ਅੱਠ ਬਾਹਠ, ਇਹ ਬਾਈ ਦਾ ਨੰਬਰ ਹੈ ਜੀ। ਇਸ ਨੰਬਰ ਤੇ ਤੁਸੀਂ ਗੱਲਬਾਤ ਕਰ ਸਕਦੇ ਹੋ ਤੇ ਬਾਕੀ ਬਾਈ ਫੁੱਲ ਮਾਣ ਤਾਣ ਵੀ ਕਰੂਗਾ। ਪਿੰਡ ਦੌਧਰਾ ਜੀ, ਜ਼ਿਲ੍ਹਾ ਮੋਗਾ। ਧੰਨਵਾਦ ਜੀ।